JICA company ਹੈ, Japan International Cooperation Agency, Mister Yamada ਟੈਸ ਟੈਸਟੂਆ, ਇਹ Director General of South Asia ਨੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਹੈ। ਜਿਹੜੀ JICA ਹੈ, ਇਹ JICA ਬਾਰੇ ਕੈਪ ਜੀ ਤੁਸੀਂ ਸਾਰਾ ਸ- ਜਿਹੜਾ ਇਹ ਬਹੁਤ ਇਹ ਬਹੁਤ ਇੰਪੋਰਟੈਂਟ ਕੰਪਨੀ।
ਜੀ ਸਰ। JICA ਜਿਹੜੀ ਜੋ ਹੈ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਾਂ, ਇਹ ਜਾਪਾਨ ਇੰਟਰਨੈਸ਼ਨਲ ਕੋਆਪਰੇਸ਼ਨ ਏਜੰਸੀ ਹੈ।
ਮੈਂ ਮਾਈਕ ਨਹੀਂ ਨਹੀਂ।
JICA ਪਹਿਲਾਂ ਵੀ ਬਹੁਤ ਸਾਰੇ ਪ੍ਰੋਜੈਕਟ ਸਪੋਰਟ ਕਰਦੀ ਹੈ ਵੱਖ-ਵੱਖ ਸਟੇਟਾਂ ਦੇ ਵਿੱਚ ਔਰ ਇਹ JICA ਦੇ ਵਿੱਚ ਅਸੀਂ ਵੀ ਇੱਕ ਪ੍ਰੋਜੈਕਟ ਸਬਮਿਟ ਕੀਤਾ ਸੀ ਹਾਰਟੀਕਲਚਰ 'ਚ ਔਰ ਉਹ ਹਾਰਟੀਕਲਚਰ 'ਚ ਜੋ ਹੈ ਉਹਨਾਂ ਨੇ JICA ਨੇ ਅਪਰੂਵ ਕਰ ਦਿੱਤਾ ਹੈ ਪ੍ਰੋਜੈਕਟ ਔਰ ਉਹਦੀ ਡੀਪੀਆਰ ਸਬਮਿਟ ਹੋਏਗੀ। ਉਸ ਤੋਂ ਬਾਅਦ ਜੋ ਹੈ ਉਹ ਡੀਪੀਆਰ ਸਬਮਿਟ ਹੋ ਜਾਏਗੀ, ਉਹ ਅਪਰੂਵ ਹੋ ਜਾਏਗਾ ਤਾਂ ਸਾਨੂੰ ਜੋ ਹੈ ਹਾਰਟੀਕਲਚਰ ਜੋ ਹੈ ਅਬੋਹਰ, ਫਾਜ਼ਿਲਕਾ ਜਿੱਥੇ ਜੋ ਹੈ ਉਹ ਅਸੀਂ ਹਾਰਟੀਕਲਚਰ ਦੀ ਡਿਵੈਲਪਮੈਂਟ ਲਈ JICA ਤੋਂ ਸਪੋਰਟ ਲਵਾਂਗੇ। ਇਸ ਤੋਂ ਇਲਾਵਾ ਵੀ JICA ਦੀ ਜੋ ਹੈ ਇੰਟਰਸਟ ਰੇਟ ਬਹੁਤ ਲੋ ਹੁੰਦੀ ਹੈ ਔਰ ਇੰਟਰਸਟ ਰੇਟ ਲੋ ਹੋਣ ਕਰ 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 ਕਰਕੇ ਇਹ ਜਿਹੜੀ ਪ੍ਰਪੋਜ਼ਲ ਹੈ ਸਾਨੂੰ ਜੋ ਹੈ ਫਾਰਵਰਡ ਕਰਨਾ ਹੁੰਦਾ ਹੈ Government of India, federal government ਦੇ through. So Ministry of Finance ਦੇ ਵਿੱਚ ਡਿਪਾਰਟਮੈਂਟ ਆਫ ਇਕਨੋਮਿਕ ਅਫੇਅਰਸ ਹੈ, ਉੱਥੋਂ ਹੁੰਦਾ ਹੈ। ਸੋ ਉਹ ਸਾਰੇ ਉਹ ਪੋਜ਼ਿਟਿਵ ਸੀ ਔਰ JICA ਨੇ ਕਿਹਾ ਕਿ ਇਸ ਤਰ੍ਹਾਂ ਜਿਸ ਜੋ ਵੀ ਜਿੰਨੇ ਕਲੀਨ ਐਨਰਜੀ ਪ੍ਰੋਜੈਕਟਸ ਨੇ ਜਾਂ ਜੋ ਹੈ ਐਗਰੀਕਲਚਰ ਦੇ ਵਿੱਚ ਜੋ ਹੈ ਕੁਝ ਰਿਸਰਚ ਐਂਡ ਡਿਵੈਲਪਮੈਂਟ ਕਰਨਾ ਹੈ, ਉਹਦੇ ਲਈ JICA ਦੇ ਜਿਹੜੇ ਜੋ ਹੈੱਡ ਸੀ ਉਹਨਾਂ ਨੇ ਕਾਫੀ ਇੰਟਰਸਟ ਡਿਵੈਲਪ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਉਹਨਾਂ ਨੂੰ ਪੂਰਾ ਸਪੋਰਟ ਐਕਸਟੈਂਡ ਕਰਨ ਦੀ ਜੋ ਹੈ।
ਅਰਬਨ ਇਨਫਰਾਸਟ੍ਰਕਚਰ ਤੇ ਵਾਟਰ ਮੈਨੇਜਮੈਂਟ ਤੇ ਸਕਿੱਲ ਡਿਵੈਲਪਮੈਂਟ ਦੇ ਵਿੱਚ ਵੀ ਇਹ ਕਹਿੰਦੇ ਅਸੀਂ ਤੁਹਾਡੇ ਨਾਲ ਕੋਆਪਰੇਸ਼ਨ ਕਰਾਂ ਕੋਆਪਰੇਸ਼ਨ ਦੇ ਵਿੱਚ ਆਉਣਾ ਚਾਹੁੰਦੇ ਹਾਂ।
ਸੋ
ਤੇ ਇਹ ਬਹੁਤ ਵੱ- ਵੱਡੀ ਕੰਪਨੀ ਹੈ JICA। JICA ਨੇ ਹੀ ਰਿਕਮੈਂਡ ਕਰਨਾ ਹੁੰਦਾ ਖੇਤੀ ਨਾਲ ਸੰਬੰਧਿਤ, ਜਿਹੜੇ ਜਿਵੇਂ ਫੁੱਲਾਂ ਦੀ ਖੇਤੀ ਕਰਦੇ ਆ ਕੋਈ, ਹਾਰਟੀਕਲਚਰ ਦੇ ਵਿੱਚ ਤਾਂ ਬਹੁਤ ਕੁਝ ਆ ਜਾਂਦਾ ਹੈ। ਆਪਣੇ ਅ, ਪਠਾਨਕੋਟ ਦੀ ਲੀਚੀ ਹੈ, ਅ, ਅ, ਅਬੋਹਰ ਦੇ, ਫਾਜ਼ਿਲਕਾ ਦੇ ਕਿੰਨੂ ਨੇ, ਹਨਾ, ਆਪਣਾ ਆਲੂ ਹੈ ਜਲੰਧਰ ਦਾ, ਅ, ਜਾਂ ਲਸਣ ਹੈ, ਗਾਰਲਿਕ ਹੈ ਆਪਣਾ ਕਪੂਰਥਲਾ ਦਾ। ਸੋ ਜਿੰਨੀਆਂ ਵੀ ਹਾਰਟੀਕਲਚਰ ਦੇ ਅੰਡਰ ਜਾਂ ਫੂਡ ਪ੍ਰੋਸੈਸਿੰਗ ਦੇ ਅੰਡਰ ਚੀਜ਼ਾਂ ਆਉਣਗੀਆਂ, JICA ਜਿਹੜਾ ਹੈ, ਬਹੁਤ ਵੱਡੀ ਕੰਪਨੀ। JICA ਦੀ ਰਿਕਮੈਂਡੇਸ਼ਨ ਤੋਂ ਬਿਨਾ ਕੰਪਨੀਆਂ ਆਪਣੇ ਆਪ ਨੂੰ ਅ, ਅਨਾਥ ਸਮਝਦੀਆਂ ਨੇ ਜਾਪਾਨ ਦੀਆਂ ਕੰਪਨੀ। ਹਾਂ ਹਾਂ ਇਹ ਆਲਰੇਡੀ ਪਹਿਲਾਂ ਵੀ ਇਹ ਇੱਥੇ ਲੱਗੇ ਹੋਏ ਨੇ ਰਿਸਰਚ ਤੇ। ਸੋ ਹੁਣ ਇਹਨਾਂ ਨੂੰ ਸਪੋਰਟ ਗਵਰਨਮੈਂਟ ਦੀ ਮਿਲ ਗਈ। ਉਹ ਕਹਿੰਦੇ ਅਸੀਂ ਪਹਿਲਾਂ ਵੀ ਉੱਥੇ ਤੁਹਾਡੇ ਸਾਡੇ ਬੰਦੇ ਇੱਥੇ ਜਾਂਦੇ ਰਹਿੰਦੇ ਆ, ਸੋ ਸਾਰੇ ਕਿਤੇ ਜਾ ਕੇ ਆਏ ਨੇ ਇਹ, ਇਹਨਾਂ ਨੂੰ ਸਾਰਾ ਪਤਾ ਸੀਗਾ। ਅਸੀਂ ਕਿਹਾ ਵੀ ਅਸੀਂ ਉੱਥੋਂ ਹੀ ਆਏ ਹਾਂ ਫਿਰ ਜਿੱਥੇ ਤੁਸੀਂ ਕਰਿਆ ਆਏ ਹੋ, ਤੇ ਅਸੀਂ ਉਹਨੂੰ ਸਾਰੀਆਂ ਗਵਰਨਮੈਂਟ ਦੀਆਂ ਪਾਲਿਸੀ ਸਮਝਾਤੀਆਂ ਕਿ ਅਸੀਂ ਸਾਡਾ ਜਿਹੜਾ ਬੜਾ ਈਜ਼ੀ ਸਿਸਟਮ ਹੈ ਐਨਓਸੀਜ਼ ਦਾ, ਅਪਰੂਵਲਸ ਦਾ, ਜੇ ਫੈਡਰਲ ਗਵਰਨਮੈਂਟ ਤੋਂ ਵੀ ਲੈ ਕੇ ਦੇਣੀਆਂ ਪਈਆਂ ਅਸੀਂ ਤੁਹਾਨੂੰ ਲੈ ਕੇ ਦੇਵਾਂਗੇ। ਤੁਸੀਂ ਸਾਨੂੰ ਆ ਜਿਹੜਾ ਆਪਾਂ ਕਹਿੰਦੇ ਨਾ ਕ੍ਰੌਪ ਡਾਈਵਰਸਿਫਿਕੇਸ਼ਨ, ਬਹੁਤ ਵੱਡਾ ਇੱਕ ਇਸ਼ੂ ਚੱਲ ਰਿਹਾ, ਉਹਦੇ ਵਾਸਤੇ ਆਪਾਂ ਨੂੰ ਬਹੁਤ ਵਧੀਆ ਇਹ ਕੰਪਨੀ ਜਿਹੜੀ ਹੈ ਇਹਨੂੰ ਇਹ ਨਾ ਸਮਝਿਆ ਵੀ ਇਕੱਲਾ ਇੰਡਸਟਰੀ ਹੈ, ਇਹ ਖੇਤੀ ਨੂੰ ਵੀ ਆਪਣੇ ਵੱਲ ਨੂੰ ਮਾਡਰਨ ਕਰ ਦੇਣਗੇ। ਅੱਜ ਹੁਣ ਹਰ ਇੱਕ ਬੂਟੇ ਨਾਲ, ਹਰ ਇੱਕ ਪੌਦੇ ਨਾਲ, ਹਰ ਇੱਕ ਦਾਣੇ ਨਾਲ ਗੱਲ ਕਰਨੀ ਪੈਂਦੀ ਹੈ, ਕੰਪਿਊਟਰ ਨਾਲ ਜੋੜਤਾ ਸਾਰਾ ਕੁਝ ਉਹਨਾਂ ਨੇ। ਸੋ ਇਹ ਇਹ ਆਪਾਂ ਨੂੰ ਵੀ ਥੋੜ੍ਹੇ ਤਰੀਕੇ ਜਿਹੜੇ ਨੇ ਖੇਤੀ ਦੇ, ਇਹ ਅਪਡੇਟ ਕਰ ਦੇਣਗੇ ਤੇ ਇਹਦੇ ਨਾਲ ਆਪਣੇ ਕਿਸਾਨਾਂ ਦੀ ਜਿਹੜੀ ਹੈ ਆਮਦਨ, ਉਹਦੇ 'ਚ ਇੱਕਦਮ ਉਛਾਲ ਆਊਗਾ। ਤੇ ਮੈਨੂੰ ਉਮੀਦ ਹੈ JICA ਜਿਹੜੀ ਹੈ ਉਹ ਜਿਵੇਂ ਅੱਠ ਨੌ ਸੌ ਕਰੋੜ ਦਾ ਇਹ ਪ੍ਰੋਜੈਕਟ ਲੈ ਕੇ ਇਹ ਰਿਕਮੈਂਡ ਕਰਦੇ ਆ ਫਿਰ ਬਾਕੀ ਕੰਪਨੀਆਂ ਨੂੰ। ਜਦੋਂ ਜਪਾਨ ਦੀਆਂ ਕੰਪਨੀਆਂ ਦੀ ਇੱਕ ਖਾਸੀਅਤ ਮੈਂ ਦੇਖੀ ਹੈ ਕਿ ਉਹ ਥੋੜ੍ਹਾ ਜਿਹਾ ਫੈਸਲਾ ਲੈਣ ਵੇਲੇ ਦੇਰੀ ਕਰ ਦਿੰਦੇ ਆ, ਥੋੜ੍ਹਾ ਰਿਸਰਚ ਕਰਦੇ ਆ ਵੀ ਇੱਥੇ ਪੈਸਾ ਲਾਉਣਾ ਹੈ, ਉਹ 'ਚ ਥੋੜ੍ਹਾ ਟਾਈਮ ਲੈ ਲੈਂਦੇ ਹੋ ਵੀ ਇੱਥੇ ਕੀ ਮਾਹੌਲ ਹੈ, ਬਾਕੀ ਹੋਰ ਕਿਹੜੀਆਂ ਕੰਪਨੀਆਂ ਨੇ, ਕਿੱਥੇ ਮਾਰਕੀਟਿੰਗ ਕਿਵੇਂ ਹੈ, ਗਵਰਨਮੈਂਟ ਦੇ ਲਾਅ ਕਿਹੜੇ ਕਿਹੜੇ ਸਪੋਰਟ ਕਰਦੇ ਆ। ਬਟ ਜਦੋਂ ਉਹ ਫੈਸਲਾ ਲੈ ਲੈਂਦੇ ਨੇ, ਉਸ ਤੋਂ ਬਾਅਦ ਪ੍ਰੋਜੈਕਟ ਲਾਉਣ 'ਚ ਓਨੀ ਹੀ ਜਲਦੀ ਕਰਦੇ ਆ ਫਿਰ ਉਹ, ਜਾਣੀ ਜਿੰਨਾ ਫੈਸਲੇ 'ਚ ਟਾਈਮ ਲਿਆ ਹੁੰਦਾ, ਉਹ ਸਾਰਾ ਉਹਦਾ ਜਿਹੜਾ ਕਸਰ ਜਿਹੜੀ ਹੈ ਉਹ ਆਪਦੇ ਪ੍ਰੋਜੈਕਟ ਨੂੰ ਧਰਤੀ ਦੇ ਉੱਤੇ ਪੂਰੀ ਤਰ੍ਹਾਂ ਉਸਾਰਨ ਦੇ ਵਿੱਚ ਉਹ ਕੱਢ ਦਿੰਦੇ ਸਾਰਾ ਫਿਰ ਉਹ। ਸੋ ਇਹਨਾਂ ਨੇ ਬਹੁਤ ਸਾਰਾ ਮੈਂ ਸਾਨੂੰ ਕਿਹਾ ਵੀ ਅਸੀਂ ਤਾਂ ਫਿਰ ਆਉਣ ਨੂੰ ਤਿਆਰ ਹਾਂ, ਅਸੀਂ ਆਲਰੇਡੀ ਤੁਹਾਡੇ ਕੋਲ ਗਏ ਹੋਏ ਸੀ, ਹੁਣ ਤੁਸੀਂ ਸਾਡੇ ਕੋਲ ਆ ਗਏ ਤਾਂ ਅਸੀਂ ਤੁਹਾਡਾ ਦਿਲ ਨਹੀਂ ਤੋੜਦੇ, ਅਸੀਂ ਆਵਾਂਗੇ ਹੁਣ।